ਕੀ ਨਾਂ ਜੀ ਤੁਹਾਡਾ ਮੇਰਾ ਨਾਮ ਮਗਜੀ ਸਿੰਘ ਹੈ ਜੀ ਹਾਂ ਜੀ ਕੀ ਲੱਗਦੇ ਸੀ ਜਿੰਨਾ ਜੋ ਨਹਿਰ ਚ ਡੁੱਬੇ ਮੇਰਾ ਜੀਜਾ ਜੀ ਕੀ ਨਾਂ ਸੀ ਉਹਨਾਂ ਦਾ ਸਾਜਮ ਸਿੰਘ ਕੀ ਗੱਲ ਬਾਤ ਹੋਈ ਸਾਰੀ ਇਹ ਚਾਰ ਜਣੇ ਨਹਾਉਣ ਆਏ ਸੀ ਬੱਦੋਵਾਲ ਦੇ ਸੀ ਤਿੰਨ ਜਣੇ ਬੱਦੋਵਾਲ ਦੇ ਸੀ ਤੇ ਇੱਕ ਇਹ ਜਿਹੜਾ ਬੋੜਵਾਲ ਦਾ ਹੈ ਤੇ ਇਹ ਨਹਾਉਣ ਆਏ ਉਸ ਉਹਨੇ ਮਤਲਬ ਛਾਲ ਮਾਰ ਦਿੱਤੀ ਇਹਦੇ ਵਿੱਚ ਨਹਿਰ ਦੇ ਵਿੱਚ ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਸੀ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਵੀ ਮਤਲਬ ਉਹਨੂੰ ਸਜਣ ਨੇ ਛਾਲ ਮਾਰ ਦਿੱਤੀ ਨਹਿਰ 'ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ ਫਿਰ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਵੀ ਮਤਲਬ ਮੁਲਾਜ਼ਮ ਸੱਦੇ ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲਭਾਈ ਜਾਵੇ ਤੇ ਉਹਨਾਂ ਵੀ ਮਾੜੀ-ਮੋਟੀ ਕਾਰਵਾਈ ਪਾ ਕੇ ਤੇ ਆਪਣਾ ਨਹਿਰੀ ਵਿਭਾਗ ਕੋ ਗਏ ਤੁਸੀਂ ਨਹਿਰੀ ਵਿਭਾਗ ਕੋ ਗਏ ਸੀ ਉਹਨਾਂ ਨੂੰ ਕਿਹਾ ਸੀ ਵੀ ਮਤਲਬ ਵੀ ਨਹਿਰ ਘੱਟ ਕੀਤੀ ਜਾਵੇ ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਜਿਨੀ ਵੀ ਨਹਿਰ ਘੱਟ ਕਰਕੇ ਵੀ ਸਾਡਾ ਮਤਲਬ ਜਿਹੜੀ ਬੋਡੀ ਉਹਦੀ ਲੱਭ ਸਕੇ ਹੂੰ ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਮਤਲਬ ਤੁਹਾਨੂੰ ਬੋਡੀ ਉਹਦੀ ਮਿਲ ਜੇ ਇਹ ਆ ਵੀ ਪ੍ਰਸ਼ਾਸਨ ਦੀ ਮਜਬੂਰਤ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ ਮੇਰਾ ਪੁੱਤ ਹੀ ਆਇਆ ਕਿ ਨਾ ਹੀ ਸਾਜਨ ਮਸੀਨ ਆਇਆ ਤੇ ਕੀ ਗੱਲ ਹੋਈ ਗੱਲ ਗੱਲ ਭਾਜੀ ਇਸ ਤਰ੍ਹਾਂ ਇਹਨਾਂ ਦੇ ਕਹਿਣ ਦੇ ਮਤਲਬ ਕਿ ਆ ਤੇ ਵੀ ਨਾਉਣ ਆਏ ਆ ਤਿੰਨ ਜਾਨੇ ਹੀ ਮੰਨ ਲਓ ਤਿੰਨ ਜਾਨੇ ਹੋ ਰਹੀ ਚੌਥਾ ਉਹ ਆਪ ਹੀ ਤਿੰਨ ਹੋਂ ਆਏ ਹੀ ਤੇ ਨਹਾਉਣ ਦੇ ਵਿੱਚ ਮੰਨ ਲਓ ਕਹਿੰਦੇ ਵੀ ਉਹ ਉਹਨੇ ਵਿਚਾਲ ਮਾਰਤੀ ਆ ਨਹਾਉਣ ਗਿਆ ਆ ਤੇ ਬਾਅਦ ਚ ਉਹਨਾਂ ਨੇ ਰੋਲਾ ਰੋਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ ਬੰਦਾ ਡੁੱਬ ਗਿਆ ਨਹੀਂ ਲੱਭਾ ਉਸੇ ਵੇਲੇ ਕਿਤੇ ਥਾਂ ਬਹਿ ਗਿਆ ਤੇ ਬਾਅਦ ਚ ਕੱਲ ਦੇ ਡੇ ਲੱਭਣ ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮੰਗਾਏ ਵੇਖੋ ਘੰਟੇ ਘੰਟੇ ਕਰਾ ਜਾਂਦੇ ਆ ਉਹ ਉਹਨਾਂ ਨੇ ਤਸੱਲੀ ਦਿੱਤੀ ਆ ਤੇ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਆਪਾਂ ਤੇ ਜਦੋਂ ਉਹਨਾਂ ਬਾਤ ਇਹਨੇ ਸ਼ਾਲ ਮਾਰਤੀ ਤੇ ਤਿੰਨ ਚਾਰ ਦੋਸਤ ਹੋਰ ਹੀ ਨਾਲ ਉਹਨਾਂ ਬਾਅਦ ਚ ਰੋਲਾ ਪਾਇਆ ਕਿ ਉਹ ਬਾਹਰ ਨਹੀਂ ਆਇਆ ਤੋਂ ਉਹਨਾਂ ਨਾਲ ਦੀ ਅਜੀ ਟੁੱਟ ਗਿਆ ਤੇ ਉਹ ਕੱਲ੍ਹ ਦਾ ਹੀ ਲੱਪਣ ਡਿਆ ਪਰ ਅੱਜ ਤੱਕ ਲੱਪਾ ਨਹੀਂ ਹਨ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਨੂੰ ਛੇਤੀ ਛੇਤੀ ਉਹ ਬਡੀ ਜਿਹੜੀ ਮੰਦੀ ਮਿਸ ਹੈ ਤੇ ਉਹ ਪਪਾ ਸਣੀ ਸਾਡੇ ਨਾਲ ਆ ਸਾਡੀ ਮਤ ਕਰ ਰਿਹਾ ਤੇ ਗੋਤਾਖੋਰ ਵੀ ਸਾਡੇ ਜਿਹੜਿਆ ਭਾਈ ਸਾਹਿਬ ਨੂੰ ਦੱਸਿਆ ਵੀ ਆ ਰਹੇ ਨੇ ਤੇ ਜਲਦੀ ਜਲਦੀ ਜਿਹੜਾ ਕੰਮ ਜਾਰ ਹੋ ਸਕੇ ਸਾਨੂੰ ਬਾਦੀ ਨੇ ਸਾਜਨ ਮਸੀਤ ਤੇ ਦੇ ਨਾਲ ਤਿੰਨ ਜਾਣੇ ਹੋਰ ਸੀਗੇ ਦੇ ਦੋਸਤ ਸੀਗੇ ਜਾਂ ਕਿੱਦਾਂ ਸੀਗੇ ਇਹ ਨਾਰੇ ਸੀ ਪਤਨ ਚੇਤੀ ਕਿਤੇ ਇਹ ਜਦੋਂ ਵਿੱਚ ਨੌਂਦਿਆਂ ਨੌਂਦਿਆਂ ਇਹ ਸਲਿੱਪ ਹਣ ਕਰਕੇ ਇਹਨੇ ਬਾਵਾ ਬੂਆ ਮਾਰੀਆਂ ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਵਾ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ ਉਹਦਾ ਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੀਕਾਂ ਜੇ ਡੈੱਡ ਬਾਡੀ ਜਦੋਂ ਮਿਲਦੀ ਆ ਉਦੋਂ ਜੋ ਬੰਦੀ ਆ ਕਾਰਵਾਈ ਉਹ ਕੀਤੀ ਜਾਵੇਗੀ ਇਹ ਸਾਰੇ ਉਸ ਨੂੰ ਕੋਸ਼ਿਸ਼ ਕਰ ਰਹੀ ਕਿ ਹਾਂਜੀ ਅਸੀਂ ਵੀ ਆਪਣੀ ਭਾਤਿਆਂ ਅਸੀਂ ਵੀ ਆਪਣੇ ਨੰਬਰ ਦਿੱਤੇ ਆ ਗਾੜੀ ਸਾਰਿਆਂ ਨੂੰ ਕਿ ਜੇ ਕਿਤੇ ਡੈਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ ਉਹ ਸਾਨੂੰ ਪੁਲਿਸ ਨੂੰ ਇਲਾਹ ਦੇਣ ਗੋਤਾਖੋਰਾਂ ਦਾ ਪੁੱਛਾ ਪਰਬੰਦ ਗੋਤਾਖੋਰਾਂ ਦਾ ਮੜੇ ਸਿਵਲ ਪ੍ਰਸ਼ਾਸਨ ਦਾ ਆ ਉਹ ਵੀ ਹੁਣ ਦਸ਼ਨ ਪਤਾ ਲੱਗਾ ਇਹਨਾਂ ਕੋ ਭਾਈ ਸਾਹਿਬ ਹੋਣਾ ਕੋਈ ਆ ਰਹੀ ਆ ਟੀਮ ਇੱਕ ਉਹ ਸਰ ਜੀ ਉਹਨਾਂ ਨੂੰ ਹੋਰ ਸਾਨੂੰ ਮਤ ਮਿਲੀ ਤਾਂ ਉਹਨਾਂ ਛੇਤੀ ਹੋ ਜਾਏਗਾ ਉਦਾਂ ਇਹ ਜਿਹੜੀ ਡੈਡ ਬਾਡੀ ਹੁੰਦੀ ਆ ਇਹ ਗਰਮੀਆਂ ਚ 3-4 ਦਿਨ ਲੈ ਜਾਂਦੀ ਆ ਪਾਣੀ ਚ ਇਹ ਤਾਂ ਫੁੱਲਦੀ ਆ ਛਾਲ ਤੇ 6-7 ਦਿਨ ਲਾਏ। ਤੇ